ਇਨਕਲੂਡਿੰਗ ਡੀਐਸਪੀ ਡਿਸ਼ਪਾਲ ਜੀ ਡੀਐਸਪੀ ਜਲਾਲਾਬਾਦ ਅਚੂਮ ਸ਼ਰਮਾ ਜੀ ਸੀਆਈਏ ਦੀ ਟੀਮ ਇਨਸਪੈਕਟਰ ਸਚਿਨ ਇਨਸਪੈਕਟਰ ਅਮਰਿੰਦਰ ਐਡੀਸ਼ਨਲ ਐਸਐਚਓ ਅੰਨੀ ਵਾਲਾ ਗੁਲਿੰਦਰ ਤੇ ਇਹ ਜਿਹੜੀ ਮੇਰੀ ਪੂਰੀ ਟੀਮ ਮੇਰੇ ਪਿੱਛੇ ਖੜੀ ਹੈ ਇਹਨਾਂ ਨੇ ਬਹੁਤ ਮਿਹਨਤ ਕਰਕੇ 24 ਘੰਟਿਆਂ ਤੋਂ ਬਾਅਦ ਸਮੇਂ 'ਚ ਵਕ-ਵਕ ਥਾਮਾ ਤੇ ਰੇਡਾਂ ਕਰਕੇ ਉਹਦੇ 'ਚ ਜਿਹੜੇ ਤਿੰਨ ਹੱਕੀ ਦੋਸ਼ੀ ਸੀ ਉਹਨਾਂ ਨੂੰ ਅਰੈਸਟ ਕਰਨ 'ਚ ਕਾਮਯਾਬੀ ਪਾਈ ਹੈ ਇਸ ਤੋਂ ਇਲਾਵਾ ਜਿਹੜਾ ਮੇਨ ਬੰਦਾ ਸੀ ਜਿਹਨੇ ਫਾਇਰ ਕਿੱਲੇ ਸੀ ਆਪਣੇ ਲਾਇਸੈਂਸ ਸੀ ਪਿਸਤੌਲ ਉਹਨੂੰ ਵੀ ਅਰੈਸਟ ਕੀਤਾ ਗਿਆ ਹੈ ਤੇ ਇਸ ਵਾਰਦਾਤ ਚ ਵਰਤਿਆ ਗਿਆ ਪਿਸਤੌਲ ਉਹਨੂੰ ਵੀ ਬਰਾਮਦ ਕਰ ਲਿਆ ਗਿਆ। ਤੋਂ ਇਹ ਸਾਡੀ ਇੱਕ ਕੋਸ਼ਿਸ਼ ਹੈ ਪੰਜਾਬ ਪੁਲਿਸ ਦੀ ਫਾਜ਼ਿਲਕਾ ਪੁਲਿਸ ਦੀ ਕਿ ਜਿਹੜੀ ਡਿਸੀਜ਼ਡ ਦੀ ਫੈਮਲੀ ਹੈ ਉਹਨੂੰ ਅਸੀਂ ਇੱਕ ਇਨਸਟੈਂਟ ਜਸਟਿਸ ਦਵਾਣ ਦੀ ਕੋਸ਼ਿਸ਼ ਕੀਤੀ ਹੈ ਐਂਡ ਵੀ ਵਿਲ ਆਲਸੋ ਇਨਸ਼ੋਰ ਇਸ ਕੇਸ ਚ ਇਨਵੈਸਟੀਗੇਸ਼ਨ ਜਿੰਨਾ ਜਲਦੀ ਤੋਂ ਜਲਦੀ ਸਮੇਂ ਚ ਅਸੀਂ ਪੂਰੀ ਕਰ ਸਕਣ ਤੇ ਇਹਦਾ ਸਹੀ ਤਰੀਕੇ ਨਾਲ ਪ੍ਰੋਪਰ ਐਵਿਡੈਂਸਸ ਮਿਸੇਸ ਤੇ ਲਿਆ ਕੇ ਬਹੁਤ ਜਲਦੀ ਅਸੀਂ ਚਲਾਨ ਨਿਕਸ਼ ਕਰਾਂਗੇ ਕੀ ਕੀ ਨਾਮ ਨੇ ਜਿਹੜਾ ਤਿੰਨ ਜਿਹੜੇ ਫਰੇਡ ਜਿਹੜੇ ਤਿੰਨ ਬੰਦੇ ਅਰੈਸਟ ਕੀਤੇ ਗਏ ਆ ਉਹ ਚ ਅਨਮੋਲ ਸਿੰਘ ਉਰਫ ਮੋਲਾ ਰਘੂਵੀਰ ਸਿੰਘ ਉਰਫ ਗੁੰਮਾ ਔਰ ਪਲਵਿੰਦਰ ਸਿੰਘ ਉਰਫ ਪਿੰਦਾ ਇਹ ਜਿਹੜੇ ਪਲਵਿੰਦਰ ਸਿੰਘ ਉਰਫ ਪਿੰਦਾ ਇਹਨੇ ਮੇਨ ਜਿਹੜੀ ਹੈਗੀ ਗੁੱਲੀਆਂ ਉੱਥੇ ਚਲਾਈਆਂ ਸੀਗੀਆਂ ਇਹਨਾਂ ਦਾ ਪ੍ਰੀਵियस ਜਿਹੜਾ ਸਟੈਂਡਿੰਗ ਡਿਸਕਿਊਟ ਸੀ ਉਹ ਠੇਕੇ ਦੀ ਜ਼ਮੀਨ ਨੂੰ ਲੈ ਕੇ ਸੀ ਤੇ ਪਰਸੋ ਸ਼ਾਮੀ ਪਾਣੀ ਦੀ ਵਾਰੀ ਨੂੰ ਲੈ ਕੇ ਇਹਨਾਂ ਦਾ ਇੱਕ ਟ੍ਰਿਗਰਿੰਗ ਫਲੈਸ਼ ਪੁਆਇੰਟ ਹੋਇਆ ਜੇਚ ਪਰਮਿੰਦਰ ਸਿੰਘ ਪਿੰਦਾ ਔਰ ਇਹਦੇ ਨਾਲ ਇਹਦੇ ਬਾਕੀ ਅਸਾ ਸੀਰੀਅਸ ਨੇ उस जा डिजे अटैक कियाउंड फायर सबजेक्ट ऑफ असैसमेंट कल पोस्टमार्टम हुआ डॉक्टर ने अपनी फाइन्डिंग जो है पोस्टमार्टम रिपोर्ट चुना लिख दिता जरा वो पुलिस नॉलेज च नहीं क्योंकि ने भी पुलिस नोच नहीं किया ਬਟ ਪਿੰਡੋ ਜਦੋਂ ਅਸੀਂ ਪਤਾ ਕੀਤਾ ਤਾਂ ਉੱਥੋਂ ਸਾਨੂੰ ਪਤਾ ਚੱਲਿਆ ਕਿ ਇਹ ਕਾਫੀ ਹੈ ਕਈ ਸਾਲਾਂ ਤੋਂ ਇਹ ਇੱਕ ਪ੍ਰੀਵੀਅਸ ਲੌਂਗ ਸਟੈਂਡਿੰਗ ਡਿਸਪਿਊਟ ਸੀਗਾ ਜਿਹਦੇ ਚ ਪਰਸੋ ਇਹ ਪਾਣੀ ਦੇ ਵਾਰੀ ਨੂੰ ਲੈ ਕੇ ਇੱਕ ਸਪੈਸ਼ ਪੁਆਇੰਟ ਹੋਇਆ ਤੇ ਇਹ ਇੱਕ ਮੰਦਫਾਗੀ ਘਟਨਾ ਉਹ ਟ੍ਰਿਗਰ ਹੋਈ ਆ ਇਹ ਜਦੋਂ ਵਾਰਦਾਤ ਹੋਈ ਤੇ ਫਿਰ ਬੰਦਾ ਫੜਬੜਾਹਟ ਸੁਣਿਆ ਤੇ ਇਹ ਸਾਰੇ ਵਕ ਵਕ ਥਾਵਾਂ ਤੇ ਪਹੁੰਚ ਗਏ ਸੀ ਤੇ ਸਾਡੀ ਟੀਮਾਂ ਨੇ 5 ਤੋਂ 6 ਟੀਮਾਂ ਨੇ 올 ਨਾਈਟ ਰੇਡਸ ਕੀਤੀਆਂ ਹੈਗੀਆਂ ਇਹਨਾਂ ਦੇ ਸਾਰੇ ਜਿਹੜੇ ਠਿਕਾਣੇ ਹੈਗੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਟੈਕਨੀਕਲ ਸਰਵੇਲੈਂਸ ਇਹ ਚ ਉਹਨੇ ਸਾਡੀ ਬਹੁਤ ਹੈਲਪ ਕੀਤੀ ਤੇ ਮੋਸਟ ਇੰਪੋਰਟੈਂਟਲੀ ਜਿਹੜੀ ਸਾਡੀ ਇਹ ਟੀਮ ਹੈ ਇਹਦੀ ਮਿਹਨਤ ਔਰ ਇੱਕ ਜ਼ੀਲ ਜਿਹਨੂੰ ਮੈਂ ਕਹਿੰਦੀ ਜਨੂੰਨ ਕਿ ਨਹੀਂ ਅਸੀਂ ਇਹ ਫੈਮਿਲੀ ਦੇ ਨਾਲ ਇੰਨਾ ਇੱਕ ਮੰਦ ਭਾਗੀ ਘਟਨਾ ਇਹ ਹੋਈ ਹੈ ਤੇ ਪੁਲਿਸ ਦਾ ਇਹ ਕੰਮ ਹੈ ਕਿ ਅਸੀਂ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਕੇ ਉਹ ਫੈਮਿਲੀ ਨੂੰ ਥੋੜਾ ਜਿਹਾ ਜੀ ਸੋਲਿਜ ਪ੍ਰੋਵਾਈਡ ਕਰ ਸਕੀ ਉਸ ਇੱਕ ਜਨੂਨ ਕੇ ਸਾਥ ਇਹਨ ਸਾਰੇ ਸਾਡੇ ਮੁਲਾਜ਼ਮਾਂ ਨੇ ਕੰਮ ਕੀਤਾ ਤੇ 24 ਘੰਟਿਆਂ ਤੋਂ ਵੀ ਘੱਟ ਸਮੇਂ ਦੇ ਅੰਦਰ ਨਾ ਨਹੀਂ ਉਸਨੋਂ ਫੜਿਆ ਜੀ ਜੀ ਨੂੰ ਲੱਗੇ ਇੱਕ ਪ੍ਰੈਸ ਕਾਨਫਰੈਂਸ ਜੀ ਪਹਿਲਾ ਜਿਹੜਾ ਮਸਲਾ ਹੈ ਪਿੰਡ ਪੱਕਾ ਜਿਹੜਾ ਡਬਲ ਮਰਡਰ ਹੋਇਆ ਸੀ ਇੱਕ ਮੰਦ ਭਾਗੀ ਬਹੁਤ ਘਟਨਾ ਹੋਈ ਸੀ ਜਿਹੜਾ ਇੱਕ ਫਾਜ਼ਲ ਸੰਦੀਓ ਦਾ ਬਹੁਤ ਹੀ ਇੱਕ ਬਰੂਟਲ ਤਰੀਕੇ ਨਾਲ ਮਰਡਰ ਹੋਇਆ ਸੀ ਉਹ ਚ ਫਾਜ਼ਲ ਕਾ ਪੁਲਿਸ ਦੀ ਸਾਡੀ ਸਾਰੀ ਟੀਮ ਇਨਕਲੂਡਿੰਗ ਡੀਐਸਪੀ ਡੀ ਰਿਸ਼ਪਾਲ ਜੀ ਡੀਐਸਪੀ ਜਲਾਲਾਬਾਦ ਅਚੂਮ ਸ਼ਰਮਾ ਜੀ ਸੀਆਈਏ ਦੀ ਟੀਮ ਇੰਸਪੈਕਟਰ ਸਚਿਨ ਇੰਸਪੈਕਟਰ ਅਮਿੰਦਰ ਐਡੀਸ਼ਨਲ ਐਸਐਚਓ ਅੰਨੀ ਵਾਲਾ ਗੁਲਿੰਦਰ ਤੇ ਇਹ ਜਿਹੜੀ ਮੇਰੀ ਪੂਰੀ ਟੀਮ ਮੇਰੇ ਪਿੱਛੇ ਖੜੀ ਹੈ ਇਹਨਾਂ ਨੇ ਬਹੁਤ ਮਿਹਨਤ ਕਰਕੇ 24 ਘੰਟਿਆਂ ਤੋਂ ਫੱਟ ਸਮੇਂ ਚ ਵਕ-ਵਕ ਥਾਮਾ ਤੇ ਰੇਡਾਂ ਕਰਕੇ ਉਹਦੇ ਵਿੱਚ ਜਿਹੜੇ ਤਿੰਨ ਹੱਕੀ ਦੋਸ਼ੀ ਸੀ ਉਹਨਾਂ ਨੂੰ ਅਰੈਸਟ ਕਰਨ ਚ ਕਾਮਯਾਬੀ ਫਾਈ ਹੈ ਇਸ ਤੋਂ ਇਲਾਵਾ ਜਿਹੜਾ ਮੇਨ ਬੰਦਾ ਸੀ ਜਿਹਨੇ ਫਾਇਰ ਕੀਤੇ ਸੀ ਆਪਣੇ ਲਾਇਸੈਂਸੀ ਪਿਸਤਲ ਨਾਲ ਉਹਨੂੰ ਵੀ ਅਰੈਸਟ ਕੀਤਾ ਗਿਆ ਹੈ ਤੇ ਇਸ ਵਾਰਦਾਤ ਚ ਵਰਤਿਆ ਗਿਆ ਪਿਸਤੌਲ ਉਹਨੂੰ ਵੀ ਬਰਾਮਦ ਕਰ ਲਿਆ ਗਿਆ ਹੈ ਤੋ ਇਹ ਸਾਡੀ ਇੱਕ ਕੋਸ਼ਿਸ਼ ਹੈ ਪੰਜਾਬ ਪੁਲਿਸ ਦੀ ਫਾਜ਼ਿਲਕਾ ਪੁਲਿਸ ਦੀ ਕਿ ਜਿਹੜੀ ਡੀਸੀਜ਼ਡ ਦੀ ਫੈਮਲੀ ਹੈ ਉਹਨੂੰ ਅਸੀਂ ਇੱਕ ਇਨਸਟੈਂਟ ਜਸਟਿਸ ਦਵਾਣ ਦੀ ਕੋਸ਼ਿਸ਼ ਕੀਤੀ ਹੈ ਐਂਡ ਵੀ ਵਿਲ ਆਲਸੋ ਇਨਸ਼ੋਰ ਇਸ ਕੇਸ ਦੀ ਇਨਵੈਸਟੀਗੇਸ਼ਨ ਜਿੰਨਾ ਜਲਦੀ ਤੋਂ ਜਲਦੀ ਸਮੇਂ 'ਚ ਅਸੀਂ ਪੂਰੀ ਕਰ ਸਕਣ ਤੇ ਅਗਾ ਸਹੀ ਤਰੀਕੇ ਨਾਲ ਪ੍ਰੋਪਰ ਐਵਿਡੈਂਸਿਸ ਮਿਸੇਂ ਤੇ ਲਿਆ ਕੇ ਬਹੁਤ ਜਲਦੀ ਅਸੀਂ ਚਲਾਨ ਨਿ ਪੇਸ਼ ਕਰਾਂਗੇ ਕੀ ਨਾਮ ਨੇ ਜਿਹੜਾ ਤਿੰਨ ਜਿਹੜਾ ਹੈ ਫੜਿਆ ਗਏ ਜਿਹੜੇ ਤਿੰਨ ਬੰਦੇ ਅਰੈਸਟ ਕੀਤੇ ਗਏ ਆ ਉਹ ਚ ਅਨਮੋਲ ਸਿੰਘ ਉਰਫ ਮੋਲਾ ਰਘੂਵੀਰ ਸਿੰਘ ਉਰਫ ਬੋਮਾ ਔਰ ਪਲਵਿੰਦਰ ਸਿੰਘ ਉਰਫ ਪਿੰਦਾ ਇਹ ਚ ਪਲਵਿੰਦਰ ਸਿੰਘ ਉਰਫ ਪਿੰਦਾ ਇਹਨੇ ਮੇਨ ਜਿਹੜੇ ਲੇਕੀ ਬੋਲੀਆਂ ਉੱਥੇ ਚਲਾਈਆਂ ਸੀਗੀਆਂ ਇਹਨਾਂ ਦਾ ਪ੍ਰੀਵਿਅਸ ਜਿਹੜਾ ਸਟੈਂਡਿੰਗ ਡਿਸਪਿਊਟ ਸੀ ਉਹ ਠੇਕੇ ਦੀ ਜ਼ਮੀਨ ਨੂੰ ਲੈ ਕੇ ਸੀ ਤੇ ਪਰਸੋ ਸ਼ਾਮੀ ਪਾਣੀ ਦੀ ਵਾਰੀ ਨੂੰ ਲੈ ਕੇ ਇਹਨਾਂ ਦਾ ਇੱਕ ਟ੍ਰਿਗਰਿੰਗ ਫਲੈਸ਼ ਪੁਆਇੰਟ ਹੋਇਆ ਜੇ ਚ ਪਰਮਿੰਦਰ ਸਿੰਘ ਕਿੰਦਾ ਔਰ ਇਹਨਾਂ ਨਾਲ ਇਹ ਬਾਕੀ ਅਸੋਸੀ ਰੋਸ਼ ਨੇ ਉਸ ਉੱਥੇ ਜਾ ਕੇ ਇਹ ਡਿਸੀਜ਼ ਦੇ ਉਲੀ ਸਾਹੰਤੇ ਉੱਤੇ ਅਟੈਕ ਕੀਤਾ ਤੇ ਕ੍ਰਿਸਟਨ ਫਾਇਰ ਦੇ وجہ ਨਾਲ ਉਹਨਾਂ ਦੀ ਅਨਫੋਰਚਨਟ ਡੈਥ ਜਿਨੇ ਰਾਊਂਡ ਫਾਇਰ ਹੋਏ ਜੀ ਇਸ ਤਰ੍ਹਾਂ ਜਿਨੇ ਰਾਊਂਡ ਫਾਇਰ ਹੋਏ ਹੈ ਦੈਟ ਇਜ਼ ਅ ਸਬਜੈਕਟ ਆਫ ਅਸੈਸਮੈਂਟ ਕੱਲ ਪੋਸਟਮਾਰਟਮ ਹੋਇਆ ਦੇ ਡਾਕਟਰਸ ਨੇ ਆਪਣੀ ਫਾਈਂਡਿੰਗਸ ਜੋ ਹੈ ਉਹ ਪੋਸਮਾਰਟਮ ਰਿਪੋਰਟ ਚ ਉੱਚੋ ਨਾ ਨਹੀਂ ਲਿਖ ਦਿੱਤੀ। ਇਹ ਜਿਹੜਾ ਇਸ਼ੂ ਸੀ ਉਹ ਪੁਲਿਸ ਦੇ ਨੋਲੇਜ ਚ ਨਹੀਂ ਸੀ ਕਿਉਂਕਿ ਕਿਸੇ ਵੀ ਦੋਨੋਂ ਤਰ੍ਹਾਂ ਜਾਂ ਕਿਸੇ ਨੇ ਵੀ ਪੁਲਿਸ ਨੂੰ ਇਸ ਤੋਂ ਪਹਿਲਾਂ ਅਪਰੋਚ ਨਹੀਂ ਕੀਤਾ ਸੀ। ਬਟ ਪਿੰਡੋ ਜਦੋਂ ਅਸੀਂ ਪਤਾ ਕੀਤਾ ਤਾਂ ਉੱਥੋਂ ਸਾਨੂੰ ਪਤਾ ਚੱਲਿਆ ਕਿ ਇਹ ਕਾਫੀ ਇਹ ਕਈ ਸਾਲਾਂ ਤੋਂ ਇਹ ਇੱਕ ਪ੍ਰੀਵੀਅਸ ਲੌਂਗ ਸਟੈਂਡਿੰਗ ਡਿਸਪਿਊਟ ਸੀਗਾ ਜਿਹਦੇ ਚ ਪਰਸੋ ਇੱਕ ਪਾਣੀ ਦੇ ਵਾਰੀ ਨੂੰ ਲੈ ਕੇ ਇੱਕ ਫਲੈਸ਼ ਪੁਆਇੰਟ ਹੋਇਆ ਤੇ ਇਹ ਇੱਕ ਮੰਦਫਾਗੀ ਘਟਨਾ ਉਹ ਟ੍ਰਿਗਰ ਹੋ ਗਈ। ਇਹ ਜਦੋਂ ਵਾਰਦਾਤ ਹੋਈ ਤੇ ਫਿਰ ਬੰਦਾ ਫੜਬੜਾ ਹਟ ਸੁਣਿਆ ਤੇ ਇਹ ਸਾਰੇ ਵਕ ਵਕ ਥਾਵਾਂ ਤੇ ਪਹੁੰਚ ਗਏ ਸੀ ਤੇ ਸਾਡੀ ਟੀਮਾਂ ਨੇ 5 ਤੋਂ 6 ਟੀਮਾਂ ਨੇ 올 ਨਾਈਟ ਰੇਡਸ ਕੀਤੀਆਂ ਹੈਗੀਆਂ ਇਹਨਾਂ ਦੇ ਸਾਰੇ ਜਿਹੜੇ ਠਿਕਾਣੇ ਹੈਗੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਟੈਕਨੀਕਲ ਸਰਵੇਲੈਂਸ ਇਹ ਚ ਉਹਨੇ ਸਾਡੀ ਬਹੁਤ ਹੈਲਪ ਕੀਤੀ ਤੇ ਮੋਸਟ ਇੰਪੋਰਟੈਂਟਲੀ ਜਿਹੜੀ ਸਾਡੀ ਇਹ ਟੀਮ ਹੈ ਇਹਦੀ ਮਿਹਨਤ ਔਰ ਇੱਕ ਜੀਲ ਜਿਹਨੂੰ ਮੈਂ ਕਹਿੰਦੀ ਹਾਂ ਜਨੂੰਨ ਕਿ ਨਹੀਂ ਅਸੀਂ ਇਹ ਫੈਮਿਲੀ ਦੇ ਨਾਲ ਇਨਾ ਇੱਕ ਮੰਦ ਭਾਗੀ ਘਟਨਾ ਇਹ ਹੋਈ ਹੈ ਤੇ ਪੁਲਿਸ ਦਾ ਇਹ ਕੰਮ ਹੈ ਕਿ ਅਸੀਂ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਕੇ ਉਹ ਫੈਮਿਲੀ ਨੂੰ ਥੋੜਾ ਜਿਹਾ ਜੀ ਸੋਲਿਸ ਪ੍ਰੋਵਾਈਡ ਕਰ ਸਕੀ ਉਸ ਇੱਕ ਜਨੂਨ ਕੇ ਸਾਥ ਇਹ ਸਾਰੇ ਸਾਡੇ ਮੁਲਾਜ਼ਮਾਂ ਨੇ ਕੰਮ ਕੀਤਾ ਤੇ 24 ਘੰਟਿਆਂ ਤੋਂ ਵੀ ਘੱਟ ਸਮੇਂ ਦੇ ਅੰਦਰ ਨਾ ਨਹੀਂ ਬੁਸ਼ਿਆ ਨਾ ਕਰੇ ਜੀ ਜੀ ਨੂੰ ਲੈ ਕੇ ਪ੍ਰੈਸ ਕਾਨਫਰੈਂਸ ਕੀਤੀ ਜੀ ਪਹਿਲਾ ਜਿਹੜਾ ਮਸਲਾ ਹੈ ਪਿੰਡ ਦਾ ਪੱਕਾ ਜਿਹੜਾ ਡਬਲ ਮਰਡਰ ਹੋਇਆ ਸੀ ਇੱਕ ਮੰਦ ਭਾਗੀ ਬਹੁਤ ਘਟਨਾ ਹੋਈ ਸੀ ਜਿਹੜਾ ਇੱਕ ਫਾਜ਼ਲ ਖੰਡੀ ਉਹਦਾ ਬਹੁਤ ਹੀ ਇੱਕ ਬਰੂਟਲ ਤਰੀਕੇ ਨਾਲ ਮਰਡਰ ਹੋਇਆ ਸੀ ਉਹ ਚ ਫਾਜ਼ਲ ਕਾ ਪੁਲਿਸ ਦੀ ਸਾਡੀ ਸਾਰੀ ਟੀਮ ਇਨਕਲੂਡਿੰਗ ਡੀਐਸਪੀ ਡੀ ਰਸ਼ਵਾਲ ਜੀ ਡੀਐਸਪੀ ਜਲਾਲਾਬਾਦ ਅਚੂਮ ਸ਼ਰਮਾ ਜੀ ਸੀਆਈਏ ਦੀ ਟੀਮ ਇੰਸਪੈਕਟਰ ਸਚਿਨ ਇੰਸਪੈਕਟਰ ਅਮਿੰਦਰ ਐਡੀਸ਼ਨਲ ਐਸਐਚਓ ਅਨੀਵਾਲਾ ਗੁਲੰਦਰ ਤੇ ਇਹ ਜਿਹੜੀ ਮੇਰੀ ਪੂਰੀ ਟੀਮ ਮੇਰੇ ਪਿੱਛੇ ਖੜੀ ਹੈ ਇਹਨਾਂ ਨੇ ਬਹੁਤ ਮਿਹਨਤ ਕਰਕੇ 24 ਘੰਟਿਆਂ ਤੋਂ ਬਾਅਦ ਸਮੇਂ ਚ ਵਕ ਵਕ ਥਾਮਾ ਤੇ ਰੇਡਾਂ ਕਰਕੇ ਉਹਦੇ ਵਿੱਚ ਜਿਹੜੇ ਤਿੰਨ ਹੱਕੀ ਦੋਸ਼ੀ ਸੀ ਉਹਨਾਂ ਨੂੰ ਅਰੈਸਟ ਕਰਨ 'ਚ ਕਾਮਯਾਬੀ ਪਾਈ ਹੈ ਇਸ ਤੋਂ ਇਲਾਵਾ ਜਿਹੜਾ ਮੇਨ ਬੰਦਾ ਸੀ ਜਿਹਨੇ ਫਾਇਰ ਕੀਤੇ ਸੀ ਆਪਣੇ ਲਾਇਸੈਂਸੀ ਪਿਸਤੌਲ ਨਾਲ ਉਹਨੂੰ ਵੀ ਅਰੈਸਟ ਕੀਤਾ ਗਿਆ ਹੈ ਤੇ ਇਸ ਵਾਰਦਾਤ 'ਚ ਵਰਤਿਆ ਗਿਆ ਪਿਸਤੌਲ ਉਹਨੂੰ ਵੀ ਬਰਾਮਦ ਕਰ ਲਿਆ ਗਿਆ। ਤੋਂ ਇਹ ਸਾਡੀ ਇੱਕ ਕੋਸ਼ਿਸ਼ ਹੈ ਪੰਜਾਬ ਪੁਲਿਸ ਦੀ ਫਾਜ਼ਿਲਕਾ ਪੁਲਿਸ ਦੀ ਕਿ ਜਿਹੜੀ ਡੀਸੀਜ਼ਡ ਦੀ ਫੈਮਿਲੀ ਹੈ ਉਹਨੂੰ ਅਸੀਂ ਇੱਕ इंस्टेंट जस्टिस बॉन्ड दी सी कोशिश ਕੀਤੀ ਹੈ ਐਂਡ ਵੀ ਵਿਲ ਆਲਸੋ ਇਨਸ਼ੋਰ ਇਸ ਕੇਸ ਦੀ ਇਨਵੈਸਟੀਗੇਸ਼ਨ ਜਿੰਨਾ ਜਲਦੀ ਤੋਂ ਜਲਦੀ ਸਮੇਂ ਚ ਅਸੀਂ ਪੂਰੀ ਕਰ ਸਕਣ ਤੇ ਅਗਾ ਸਹੀ ਤਰੀਕੇ ਨਾਲ ਪ੍ਰੋਪਰ ਐਵਿਡੈਂਸਿਸ ਇਸ ਵਿੱਚ ਤੇ ਲਿਆ ਕੇ ਬਹੁਤ ਜਲਦੀ ਅਸੀਂ ਚਲਾਨੀ ਪੇਸ਼ ਕਰਾਂਗੇ ਕੀ ਕੀ ਨਾਮ ਨੇ ਜਿਹੜਾ ਜੋ ਫੜਿਆ ਜਿਹੜੇ ਤਿੰਨ ਬੰਦੇ ਅਰੈਸਟ ਕੀਤੇ ਗਏ ਆ ਉਹ ਚ ਅਨਮੋਲ ਸਿੰਘ ਉਰਫ ਮੋਲਾ ਰਘੂਵੀਰ ਸਿੰਘ ਉਰਫ ਗੁੰਮਾ ਔਰ ਪਲਵਿੰਦਰ ਸਿੰਘ ਉਰ ਪਿੰਡਾ ਇਹ ਚ ਪਲਵਿੰਦਰ ਸਿੰਘ ਉਰ ਪਿੰਡਾ ਇਹਨੇ ਮੈਨ ਜਿਹੜੀ ਹੈਗੀ ਗੁਲੀਆਂ ਉੱਥੇ ਚਲਾਈਆਂ ਸੀਗੀਆਂ ਇਹਨਾਂ ਦਾ ਪ੍ਰੀਵਿਅਸ ਜਿਹੜਾ ਸਟੈਂਡਿੰਗ ਡਿਸਪਿਊਟ ਸੀ ਉਹ ਠੇਕੇ ਦੀ ਜ਼ਮੀਨ ਨੂੰ ਲੈ ਕੇ ਸੀ ਤੇ ਪਰਸੋ ਸ਼ਾਮੀ ਪਾਣੀ ਦੀ ਵਾਰੀ ਨੂੰ ਲੈ ਕੇ ਇਹਨਾਂ ਦਾ ਇੱਕ ਟ੍ਰਿਗਰਿੰਗ ਫਲੈਸ਼ ਪੁਆਇੰਟ ਹੋਇਆ ਜੇਚ ਪਰਵਿੰਦਰ ਸਿੰਘ ਪਿੰਡਾ ਔਰ ਇਹਦੇ ਨਾਲ ਇਹਦੇ ਬਾਕੀ ਅਸੋ ਸੀਰਸ ਨੇ ਉਸ ਉੱਥੇ ਜਾ ਕੇ ਇਹ ਡਿਸੀਜ਼ ਤੇ ਉਹਦੇ ਸਾਹਮਣੇ ਉੱਤੇ ਅਟੈਕ ਕੀਤਾ ਤੇ ਪਿਸਟਲ फायर दे वजह नाल उना दी अनफर्टुनेट मै कितने कितने राउंड फायर ਹੋਏ جی ਇਸ ਤਰ੍ਹਾਂ ਜਿ ਜਿੰਨੇ राउंड फायर ਹੋਏ ਹੈ दैट इज अ सब्जेक्ट ऑफ असेसमेंट कल पोस्टमार्टम ਹੋਇਆ ਤੇ ਡਾਕਟਰਸ ਨੇ ਆਪਣੀ ਫਾਈਨਡਿੰਗਸ ਜੋ ਹੈ ਉਹ ਪੋਸਟਮਾਰਟਮ ਰਿਪੋਰਟ ਚ ਉੱਚਾ ਉਹਨਾਂ ਨੇ ਲਿਖ ਦਿੱਤੀ ਜਿਹੜਾ ਜਿਹੜਾ ਇਸ਼ੂ ਸੀ ਉਹ ਪੁਲਿਸ ਦੇ ਨੋਲੇਜ ਚ ਨਹੀਂ ਸੀ ਕਿਉਂਕਿ ਕਿਸੇ ਵੀ ਦੋਨੋਂ ਤਰ੍ਹਾਂ ਚ ਕਿਸੇ ਨੇ ਵੀ ਪੁਲਿਸ ਨੂੰ ਇਸ ਕੋ ਪਹਿਲਾਂ ਅਪਰੋਚ ਨਹੀਂ ਕੀਤਾ ਸੀ ਬਟ ਪਿੰਡੋ ਜਦੋਂ ਅਸੀਂ ਪਤਾ ਕੀਤਾ ਤਾਂ ਉੱਥੋਂ ਸਾਨੂੰ ਪਤਾ ਚੱਲਿਆ ਕਿ ਇਹ ਕਾਫੀ ਹੈ ਕਈ ਸਾਲਾਂ ਤੋਂ ਇਹ ਇੱਕ ਪ੍ਰੀਵੀਅਸ ਲੌਂਗ ਸਟੈਂਡਿੰਗ ਡਿਸਪਿਊਟ ਸੀਗਾ ਜਿਹਦੇ ਚ ਪਰਸੋ ਇਹ ਪਾਣੀ ਦੇ ਵਾਰੇ ਨੂੰ ਲੈ ਕੇ ਇੱਕ ਫਲੈਸ਼ ਪੁਆਇੰਟ ਹੋਇਆ ਤੇ ਇਹ ਇੱਕ ਮੰਦਫਾਗੀ ਘਟਨਾ ਉਹ ਟ੍ਰਿਗਰ ਆ ਇਹ ਜਦੋਂ ਵਾਰਦਾਤ ਹੋਈ ਤੇ ਫਿਰ ਬੰਦਾ ਫੜਬੜਾ ਹਟ ਸੁਣਿਆ ਤੇ ਇਹ ਸਾਰੇ ਵਕ ਵਕ ਥਾਵਾਂ ਤੇ ਪਹੁੰਚ ਗਈ ਸੀ ਤੇ ਸਾਡੀ ਟੀਮਾਂ ਨੇ 5 ਤੋਂ 6 ਟੀਮਾਂ ਨੇ 올 ਨਾਈਟ ਰੇਡਸ ਕੀਤੀਆਂ ਹੈਗੀਆਂ ਇਹਨਾਂ ਦੇ ਸਾਰੇ ਜਿਹੜੇ ਠਿਕਾਣੇ ਹੈਗੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਟੈਕਨੀਕਲ ਸਰਵੇਲੈਂਸ এজ ਉਹਨੇ ਸਾਡੀ ਬਹੁਤ ਹੈਲਪ ਕੀਤੀ ਤੇ ਮੋਸਟ ਇੰਪੋਰਟੈਂਟਲੀ ਜਿਹੜੀ ਸਾਡੀ ਇਹ ਟੀਮ ਹੈ ਇਹਦੀ ਮਿਹਨਤ ਔਰ ਇੱਕ ਜੀਲ ਜਿਹਨੂੰ ਮੈਂ ਕਹਿੰਦੀ ਜਨੂੰਨ ਕਿ ਨਹੀਂ ਅਸੀਂ ਇਹ ਫੈਮਿਲੀ ਦੇ ਨਾਲ ਇੰਨਾ ਇੱਕ ਮੰਦ ਭਾਗੀ ਘਟਨਾ ਇਹ ਹੋਈ ਹੈ ਤੇ ਪੁਲਿਸ ਦਾ ਇਹ ਕੰਮ ਹੈ ਕਿ ਅਸੀਂ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਕੇ ਉਹ ਫੈਮਿਲੀ ਨੂੰ ਥੋੜਾ ਜਿਹਾ ਜੀ ਸੋਲਿਜ ਪ੍ਰੋਵਾਈਡ ਕਰ ਸਕੀ ਉਸ ਇੱਕ ਜਨੂੰਨ ਕੇ ਸਾਥ ਇਹਨ ਸਾਰੇ ਸਾਡੇ ਮੁਲਾਜ਼ਮਾਂ ਨੇ ਕੰਮ ਕੀਤਾ ਤੇ 24 ਘੰਟਿਆਂ ਤੋਂ ਵੀ ਘੱਟ ਸਮੇਂ ਦੇ ਅੰਦਰ ਉਨ੍ਹਾਂ ਨੇ ਬੁਸ਼ਿਆ ਨਾ ਪੜਿਆ